ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ PRIME PUNJAB TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। PUNJAB ਦੀਆਂ ਖਬਰਾਂ ਲੈ ਕੇ, ਦੇਸ਼ ਦੁਨੀਆ ਦੀਆਂ ਖਬਰਾਂ ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਮੁਖਾਤਬ ਹੈਗੇ ਹਾਂ। ਪਹਿਲਾਂ ਗੱਲ, ਕਿਉਂਕਿ PUNJAB ਦੇ ਲੋਕ ਜਿਹੜੇ ਨੇ ਪਰੇਸ਼ਾਨ ਚੱਲ ਰਹੇ ਹੈਗੇ ਨੇ, ਵੀਡੀਓ ਵੱਖ-ਵੱਖ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਦੇਖੀਆਂ ਜਾ ਰਹੀਆਂ ਨੇ ਔਰ ਅੱਖਾਂ ਦੇ ਵਿੱਚ ਜਦੋਂ ਵੀਡੀਓ ਦੇਖਦੇ ਹਾਂ ਤਾਂ ਪਾਣੀ ਜ਼ਰੂਰ ਆ ਜਾਂਦਾ ਹੈਗਾ ਹੈ। ਔਰ ਇਹੀ ਆਸ ਤੇ ਅਰਦਾਸ ਕਰ ਰਹੇ ਹਾਂ ਕਿ ਇਸ ਜੋ ਵਿਪਤਾ ਬਣੀ ਹੈ PUNJAB ਦੇ ਉੱਪਰ, ਇਸ ਤੋਂ ਜਲਦੀ ਜਲਦੀ ਪ੍ਰਮਾਤਮਾ ਬਾਹਰ ਕੱਢੇ। ਤੇ ਹੜ੍ਹਾਂ ਦੇ ਮੁਤਲਕ ਜਿਹੜੀ ਹੈ ਸ਼ੁਰੂਆਤ ਕਰਾਂਗੇ, ਗੱਲਬਾਤ ਕਰਾਂਗੇ। ਔਰ ਇਸ ਦੇ ਨਾਲ ਹੀ ਇੱਕ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਲੰਧਰ ਤੋਂ ਵਿਧਾਇਕ ਰਮਨ ਅਰੋੜਾ ਨੂੰ ਜ਼ਮਾਨਤ ਮਿਲ ਗਈ ਹੈ ਔਰ ਜਲਦੀ ਉਹ ਜੇਲ੍ਹ ਤੋਂ ਬਾਹਰ ਆਉਣਗੇ। ਇਸ ਦੇ ਬਾਬਤ ਗੱਲਬਾਤ ਕਰਾਂਗੇ। ਗੱਲਬਾਤ ਹਰਮੀਤ ਸਿੰਘ ਪਠਾਣਮਾਜਰਾ ਦੀ ਕਰਾਂਗੇ। ਇੱਕ ਹੋਰ ਵੀਡੀਓ ਉਹਨਾਂ ਨੇ ਜਨਤਕ ਕੀਤੀ ਹੈਗੀ ਹੈ ਔਰ ਹਜੇ ਵੀ ਆਮ ਆਦਮੀ ਪਾਰਟੀ ਦੇ ਖਿਲਾਫ ਤੱਤੇ ਬੋਲ ਰਹੇ ਹੈਗੇ ਨੇ, ਇਹਦੇ ਤੇ ਵੀ ਗੱਲਬਾਤ ਕਰਾਂਗੇ। ਇੱਕਾ ਦੁੱਕਾ ਖਬਰਾਂ ਹੋਰ ਰਹਿਣਗੀਆਂ ਔਰ ਇਹਨਾਂ ਖਬਰਾਂ ਦੇ ਉੱਪਰ ਗੱਲਬਾਤ ਕਰਨ ਲਈ ਮੇਰੇ ਨਾਲ ਮੌਜੂਦ ਹੁੰਦੇ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਭਾਸਕਰ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ ਅਮਨ ਜੀ।
ਭਾਸਕਰ ਸਾਹਿਬ, ਸਭ ਤੋਂ ਪਹਿਲਾਂ ਸ਼ੁਰੂਆਤ ਇੱਥੋਂ ਹੀ ਕਰਨੀ ਹੈ PUNJAB ਦੇ ਹੜ੍ਹਾਂ ਦੀ ਸਥਿਤੀ ਦੇ ਬਾਰੇ। ਔਰ ਕਿਹਾ ਇਹ ਜਾ ਰਿਹਾ ਹੈ ਕਿ ਅੱਜ ਜਿੰਨੇ ਦਿੱਲੀ ਦੇ ਲੀਡਰ ਹੈਗੇ ਨੇ ਉਹ ਪਹੁੰਚ ਰਹੇ ਨੇ PUNJAB ਦੇ ਵਿੱਚ। ਦੇਰ ਕਰਤੀ ਮੈਨੂੰ ਲੱਗਦਾ ਉਹਨਾਂ ਨੇ, ਕਿਉਂਕਿ ਹੁਣ ਜੇਕਰ ਇੱਥੇ ਪਹੁੰਚੇ ਤਾਂ ਲੋਕ ਕਿਤੇ ਹੋਰ ਕਿਸੇ ਤਰੀਕੇ ਦੇ ਨਾਲ ਸਵਾਗਤ ਨਾ ਕਰਨ ਉਹਨਾਂ ਦਾ।
ਵੈਸੇ ਅਮਨ ਜੀ, ਮਸਾਂ ਹੀ ਇਹਨਾਂ ਨੂੰ ਯਾਦ ਆਈ ਹੈ PUNJAB ਦੀ। ਚਲੋ ਆਈ ਦੇਰ ਨਾਲ ਹੈ, ਪਰ ਕੱਲ ਲੀਡਰਾਂ ਦਾ PUNJAB ਦੇ ਵਿੱਚ ਹੜ੍ਹ ਆ ਜਾਊਗਾ। ਉਹਦਾ ਕਾਰਨ ਕਿ ਸ਼ਿਵਰਾਜ ਚੌਹਾਨ ਜਿਹੜੇ ਯੂਨੀਅਨ ਐਗਰੀਕਲਚਰ ਮਿਨਿਸਟਰ ਹੈਗੇ ਨੇ, ਔਰ ਜਿਹੜਾ ਫਸਲਾਂ ਦਾ ਨੁਕਸਾਨ ਹੋਇਆ ਉਹਦਾ ਜਾਇਜ਼ਾ ਲੈਣ ਵਾਸਤੇ ਕੱਲ ਉਹ ਸਵੇਰੇ ਅੰਮ੍ਰਿਤਸਰ ਆਉਣਗੇ। ਅੰਮ੍ਰਿਤਸਰ ਤੋਂ ਬਾਅਦ ਗੁਰਦਾਸਪੁਰ, ਕਪੂਰਥਲਾ ਔਰ ਇਹ ਜਿਹੜੇ ਅੰਮ੍ਰਿਤਸਰ ਵੀ ਡਿਸਟ੍ਰਿਕਟ ਹੈਗੇ, ਉੱਥੇ ਉਹ ਹੜ੍ਹ ਪੀੜਤਾਂ ਨੂੰ ਮਿਲਣਗੇ ਵੀ ਤੇ ਇੱਕ ਨੁਕਸਾਨ ਦਾ ਵੀ ਜਾਇਜ਼ਾ ਲੈਣਗੇ। ਸ਼ਾਮ ਨੂੰ 5:30 ਵਜੇ ਉਹ ਅੰਮ੍ਰਿਤਸਰ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਵੀ ਐਡਰੈਸ ਕਰਨਗੇ, ਜਿਹਦੇ ਵਿੱਚ ਹੋ ਸਕਦਾ ਹੈ ਕੋਈ ਇਮੀਡੀਏਟਲੀ ਕੋਈ ਰਿਲੀਫ ਪੈਕੇਜ ਉਹ ਅਨਾਉਂਸ ਕਰ ਦੇ। ਉਸ ਤੋਂ ਇਲਾਵਾ ਰਾਹੁਲ ਗਾਂਧੀ ਜਿਹੜੇ ਲੀਡਰ ਆਫ ਆਪੋਜੀਸ਼ਨ ਹੈਗੇ ਨੇ, ਉਹ ਵੀ ਅੰਮ੍ਰਿਤਸਰ ਕੱਲ੍ਹ ਆ ਰਹੇ ਨੇ ਤੇ ਉਹ ਹਜੇ ਤੱਕ ਉਹਨਾਂ ਦਾ ਸ਼ਡਿਊਲ ਤੇ ਨਹੀਂ ਆਇਆ ਵੀ ਕਿਹੜੀ ਜਗ੍ਹਾ ਉਹ ਜਾਣਗੇ, ਲੇਕਿਨ ਉਹ ਵੀ ਹੜ੍ਹ ਪੀੜਤਾਂ ਨੂੰ ਡਾਇਰੈਕਟਲੀ ਮਿਲਣਗੇ। ਔਰ ਉਹਨਾਂ ਨੇ ਅੱਜ ਇੱਕ ਟਵੀਟ ਛੱਡ ਕੇ ਕੇਂਦਰ ਸਰਕਾਰ ਔਰ ਤਮਾਮ ਕਾਂਗਰਸੀ ਲੀਡਰਾਂ ਨੂੰ ਵੀ ਇੱਕ ਅਪੀਲ ਕੀਤੀ ਹੈ ਕਿ ਤੁਸੀਂ ਇਸ ਵਕਤ ਲੋਕਾਂ ਦਾ ਸਾਥ ਦਿਓ। ਅਰਵਿੰਦ ਕੇਜਰੀਵਾਲ ਸੁਪਰੀਮੋ ਜਿਹੜੇ ਹੜ੍ਹਾਂ ਦੇ ਹਾਲਾਤ ਤੋਂ ਲਗਾਤਾਰ ਗਾਇਬ ਸੀਗੇ, ਔਰ ਉਹਨਾਂ ਦੇ ਬਾਰੇ ਅਸੀਂ ਵੀ ਆਪਣੇ ਪ੍ਰੋਗਰਾਮ ਦੇ ਵਿੱਚ ਕਈ ਵਾਰ ਕਿਹਾ ਸੀਗਾ ਕਿ ਇਹ ਜਿਹੜੇ ਵੱਡੇ ਲੀਡਰ ਆਮ ਆਦਮੀ ਪਾਰਟੀ ਦੇ ਹਨ, ਇਹ ਪਖਾਨਿਆਂ ਦੀ ਮੁਰੰਮਤ ਦੇ ਉਦਘਾਟਨ ਦੇ ਮੌਕੇ ਤੇ ਪਹੁੰਚਦੇ ਨੇ, ਪਰ ਹੜ੍ਹਾਂ ਦੇ ਹਾਲਾਤ ਦੇ ਵਿੱਚ ਇਹ ਗਾਇਬ ਸੀਗੇ। ਕੱਲ ਮਨੀਸ਼ ਸਿਸੋਦੀਆ ਉਹਨਾਂ ਨਜ਼ਰ ਆਏ, ਤੇ ਉਹ ਸੁਲਤਾਨਪੁਰ ਲੋਧੀ ਦੇ ਵਿੱਚ ਸੀਗੇ, ਫਿਰ ਬਾਅਦ ਚੋਂ ਅੰਮ੍ਰਿਤਸਰ ਜਾ ਕੇ ਉਹ ਸਰਕਿਟ ਹਾਊਸ ਦੇ ਵਿੱਚ ਨਾਈਟ ਸਟੇ ਉਹਨਾਂ ਨੇ ਕੀਤਾ। ਤੇ ਹੁਣ ਕੱਲ ਅਰਵਿੰਦ ਕੇਜਰੀਵਾਲ ਉਹਨਾਂ ਪਹੁੰਚ ਰਹੇ ਨੇ। ਵੈਸੇ ਦਿੱਲੀ ਤੋਂ ਉਹਨਾਂ ਨੇ ਕੱਲ ਇੱਕ ਅਪੀਲ ਕੀਤੀ ਸੀ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ, ਔਰ ਦਿੱਲੀ ਦੇ ਆਮ ਆਦਮੀ ਦੇ ਪਾਰਟੀ ਦੇ ਵਰਕਰ ਘਰ ਘਰ ਜਾ ਕੇ PUNJAB ਦੇ ਵਾਸਤੇ ਰਿਲੀਫ ਮੰਗ ਰਹੇ ਨੇ, ਔਰ ਉਹ ਰਿਲੀਫ ਦਾ ਪਹਿਲਾ ਟਰੱਕ ਸੌਰਵ ਭਾਰਦਵਾਜ ਉਹਨਾਂ ਲੈ ਕੇ ਉਹ ਵੀ ਕੱਲ ਇੱਥੇ ਪਹੁੰਚਣਗੇ। ਤੇ ਕਹਿੰਦੇ ਆ ਡੇਲੀ ਡੇਲੀ ਟਰੱਕ ਭਰ ਭਰ ਕੇ ਸਮਾਨ ਜਿਹੜਾ ਹੜ੍ਹ ਪੀੜਤਾਂ ਵਾਸਤੇ ਹੁਣ ਆਮ ਆਦਮੀ ਪਾਰਟੀ ਦਾ ਦਿੱਲੀ ਯੂਨਿਟ ਉਹ ਲਗਾਤਾਰ ਭੇਜੇਗਾ। ਉਸ ਤੋਂ ਇਲਾਵਾ ਰਾਘਵ ਚੱਢਾ ਅੱਜ ਇੱਕ ਵਾਰ ਫੇਰ ਨਜ਼ਰ ਆਏ PUNJAB ਦੇ ਹੜ੍ਹ ਪੀੜਤਾਂ ਦੇ ਨਾਲ, ਔਰ ਉਹਨਾਂ ਨੇ ਅਨਾਉਂਸ ਕੀਤਾ ਕਿ ਉਹ ਆਪਣੇ MP local area development fund ਤੋਂ 3 ਕਰੋੜ 25 ਲੱਖ ਰੁਪਏ ਹੜ੍ਹ ਪੀੜਤਾਂ ਦੀ ਜਿਹੜਾ ਰਿਲੀਫ ਵਾਸਤੇ, ਜਿਹਦੇ ਵਿੱਚ ਰਿਲੀਫ ਮਟੀਰੀਅਲ 50 ਲੱਖ ਦਾ ਤੇ ਇਹ ਜਿਹੜੇ ਬੰਨ ਟੁੱਟੇ ਨੇ ਉਹਨਾਂ ਦੀ ਮੁਰੰਮਤ ਦੇ ਉੱਤੇ ਉਹਨਾਂ ਨੇ ਬਾਕੀ ਦੇ ਪੈਸੇ ਦੇਣ ਦਾ ਇੱਕ ਐਲਾਨ ਕੀਤਾ ਹੈ। ਔਰ ਇੱਥੇ ਇੱਕ ਸਵਾਲ ਵੀ ਹੈ ਕਿ ਕਿਉਂ ਨਹੀਂ ਆਮ ਆਦਮੀ ਪਾਰਟੀ ਜਾਂ PUNJAB ਦੇ 20 ਦੇ 20 ਐਮਪੀ ਆਪਣੇ ਜਿਹੜਾ ਐਮਪੀ ਐਲਏਡੀ ਦੇ 5-5 ਕਰੋੜ ਰੁਪਏ ਹੜ੍ਹਾਂ ਦੇ ਹਾਲਾਤ ਦੇ ਵਿੱਚ ਕਿਉਂ ਨਹੀਂ ਦੇ ਰਹੇ? ਸਾਰਿਆਂ ਨੂੰ ਦੇਣੇ ਚਾਹੀਦੇ। ਰਾਜ ਸਭਾ ਐਮਪੀ ਅਸ਼ੋਕ ਮਿੱਤਲ 20 ਲੱਖ ਦੀ ਗੱਲ ਕਰਦੇ ਨੇ, ਉਹ ਤੇ ਬੜੇ ਧਨਾਢ ਬੰਦੇ ਹੈਗੇ ਨੇ, ਉਹ ਤੇ 5-10 ਕਰੋੜ ਰੁਪਏ ਤੇ ਆਪਣੀ ਜੇਬ ਤੋਂ ਵੀ ਦੇ ਸਕਦੇ ਨੇ, ਫਿਰ ਸਿਰਫ 20 ਲੱਖ ਕਿਉਂ? ਮੀਤ ਹੇਰ ਉਹਨਾਂ 25 ਲੱਖ ਰੁਪਏ ਦੀ ਅਨਾਉਂਸਮੈਂਟ ਕੀਤੀ ਹੈ, ਬਾਕੀ ਦੇ 4 ਕਰੋੜ 75 ਲੱਖ ਰੁਪਏ ਆਪਣੇ ਐਮਪੀ ਐਲਏਡੀ ਦੀ ਵੀ ਦੇ ਦੇਣ ਤੇ ਉਹਨਾਂ ਨੂੰ ਕੀ ਫਰਕ ਪੈਂਦਾ ਹੈ? ਇਸ ਵਕਤ ਜਦ PUNJAB ਨੂੰ ਸਭ ਤੋਂ ਜ਼ਿਆਦਾ ਲੋੜ ਹੈਗੀ ਹੈ ਔਰ ਅਸੀਂ ਕੇਂਦਰ ਵੱਲ ਦੇਖ ਰਹੇ ਹਾਂ, ਪਹਿਲੇ ਆਪ ਤੇ ਮਦਦ ਕਰੀਏ ਨਾ, ਫਿਰ ਉਹ ਲੋਕੀ ਆਪਣੇ ਆਪ ਹੀ ਆਪ ਨੂੰ ਸਾਰੇ ਮਦਦ ਕਰਨਗੇ। ਅੱਜ ਮੈਨੂੰ ਵੀ ਕਈ NRIs ਦੇ ਫੋਨ ਆਏ ਔਰ ਉਹਨਾਂ ਦਾ ਕਹਿਣਾ ਸੀਗਾ ਕਿ ਅਸੀਂ 20 ਲੱਖ ਦੀ ਮਦਦ ਕਰਨਾ ਚਾਹੁੰਦੇ ਹਾਂ, ਪਰ ਸਾਨੂੰ ਇਹ ਨਹੀਂ ਸਮਝ ਆ ਰਿਹਾ ਵੀ ਕਿਹੜੀ ਸੰਸਥਾ ਨੂੰ ਦਈਏ ਤਾਂ ਕਿ ਅਸੀਂ ਉਸ ਸੰਸਥਾ ਦੇ ਰਾਹੀਂ ਆਪਣੇ ਪੈਸੇ ਦੀ ਦੁਰਵਰਤੋਂ ਨਾ ਦੇਖੀਏ, ਵਰਤੋਂ ਦੇਖੀਏ ਔਰ ਲੋਕਾਂ ਦੇ ਇਹ ਕੰਮ ਆਏ ਪੈਸਾ। ਹੁਣ ਐਦਾਂ ਦੇ ਹਾਲਾਤ ਦੇ ਵਿੱਚ ਹੁਣ ਲੀਡਰਾਂ ਦਾ ਹੜ੍ਹ ਤੇ ਕੱਲ ਆਏਗਾ, ਪਰ ਉਹ PUNJAB ਵਾਸਤੇ ਕੀ ਕਰਦੇ ਨੇ? ਉਹ ਰੋਂਦੇ ਨੇ PUNJAB ਦੇ ਲੋਕਾਂ ਨੂੰ ਮਿਲ ਕੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ BHAGWANT MANN ਇੱਕ ਮਹਿਲਾ ਨੂੰ ਮਿਲ ਕੇ ਰੋਏ ਸੀਗੇ ਔਰ ਉਹਦੇ ਉੱਤੇ ਵੀ ਕਾਫੀ ਚਰਚਾ ਹੈਗੀ ਹੈ ਕਿ ਉਹ ਆਮ ਆਦਮੀ ਪਾਰਟੀ ਦੀ ਹੀ ਵਰਕਰ ਸੀਗੀ ਔਰ ਜਿਸ ਤਰੀਕੇ ਨਾਲ ਉਹਨੂੰ ਉੱਥੇ ਪਲਾਂਟ ਕੀਤਾ ਗਿਆ, ਇੱਕ ਸੀਨ ਤਿਆਰ ਕੀਤਾ ਗਿਆ ਕਿ ਮੁੱਖ ਮੰਤਰੀ ਦੀ ਅੱਖਾਂ ਦੇ ਵਿੱਚ ਵੀ ਆਂਸੂ ਦੇਖੇ ਗਏ। ਹੁਣ ਦੇਸ਼ ਦੇ ਵਿੱਚ ਵੀ ਔਰ PUNJAB ਦੇ ਵਿੱਚ ਵੀ ਆਂਸੂਆਂ ਦੀ ਰਾਜਨੀਤੀ, ਅਥਰੂਆਂ ਦੀ ਰਾਜਨੀਤੀ ਚੱਲ ਰਹੀ ਹੈ। ਉੱਥੇ MODI ਸਾਹਿਬ ਰੋ ਰਹੇ ਨੇ ਕਿ ਮੇਰੀ ਉਹਨਾਂ ਨੇ ਰਾਹੁਲ ਗਾਂਧੀ ਨੇ ਗਾਲ ਕੱਢੀ ਜਾਂ ਉਹਨਾਂ ਦੇ ਮੰਚ ਤੋਂ ਗਾਲ ਕੱਢੀ ਗਈ। ਦੂਜੇ ਪਾਸੇ ਸਾਡੇ ਮੁੱਖ ਮੰਤਰੀ ਇੱਕ ਨਾਟਕੀ ਢੰਗ ਨਾਲ ਵੀ ਅੱਖਾਂ ਤੋਂ ਆਂਸੂ ਕੱਢਦੇ ਹੋਏ ਨਜ਼ਰ ਆਏ।
ਬਿਲਕੁਲ। ਬਾਕੀ ਭਾਸਕਰ ਸਾਹਿਬ, ਮੈਨੂੰ ਲੱਗਦਾ ਹੈ ਕਿ ਕ੍ਰੀਏਟਰ ਇਹ ਚੰਗੇ ਨੇ ਆਮ ਆਦਮੀ ਪਾਰਟੀ ਵਾਲੇ, ਜਿਸ ਤਰੀਕੇ ਦੇ ਨਾਲ ਤਸਵੀਰਾਂ ਨਸ਼ਰ ਹੋਈਆਂ ਨੇ। ਪਹਿਲਾਂ ਤੇ ਉਹ ਬੀਬੀ ਜਿਹੜੀ ਹੈ ਉਹ ਤਰਲੇ ਕੱਢਦੀ ਹੋਈ ਨਜ਼ਰ ਆ ਰਹੀ ਹੈ, ਕਿ ਸਾਨੂੰ ਸਾਡੇ ਹੜ੍ਹਾਂ ਦੇ ਵਿੱਚ ਕਾਫੀ ਨੁਕਸਾਨ ਹੋ ਗਿਆ, ਬਾਅਦ ਚ ਫੋਟੋਆਂ ਵੀ ਜਿਹੜੀਆਂ ਜਨਤਕ ਹੋ ਗਈਆਂ ਤੇ ਬਹੁਤ ਕੁਝ ਚੱਲੀ ਚੁੱਲੀ ਜਾਂਦਾ। ਮੈਨੂੰ ਲੱਗਦਾ ਸਿਆਸਤ ਤੋਂ ਪਰੇ ਹੋ ਕੇ ਲੋਕਾਂ ਦੀ ਸਾਰ ਲੈਣੀ ਚਾਹੀਦੀ ਹੈ। ਲੋਕ ਤਾਂ ਇਹ ਕਹਿ ਰਹੇ ਨੇ ਕਿ ਸਾਨੂੰ ਡੀਜ਼ਲ ਹੀ ਪਹੁੰਚਾ ਦਿਓ, ਕਿਉਂਕਿ ਡੀਜ਼ਲ ਜੇਕਰ ਬੰਨ ਬੰਨਣੇ ਹੈਗੇ ਨੇ ਤਾਂ ਡੀਜ਼ਲ ਦੀ ਵੱਡੀ ਪੱਧਰ ਤੇ ਲੋੜ ਪੈਣੀ ਹੈ। ਔਰ ਸਭ ਤੋਂ ਵੱਡੀ ਚੀਜ਼ ਕਿ ਜਿਹੜਾ ਹੜ੍ਹ ਦਾ ਨੁਕਸਾਨ ਹੋ ਰਿਹਾ ਹੈ ਔਰ ਮੁੜ ਵਸੇਬੇ ਦੇ ਲਈ ਮੁੜ ਕੇ ਹੁਣ ਤਾਂ ਪਿੰਡਾਂ ਦੇ ਪਿੰਡ ਤੁਰੇ ਹੋਏ ਨੇ, ਮੈਂ ਦੇਖ ਰਿਹਾ ਵੱਖ-ਵੱਖ ਵੀਡੀਓ ਦੇ ਵਿੱਚ ਰਾਸ਼ਨ ਪਾਣੀ ਲੈ ਕੇ ਜਾਂ ਚੋਕਰ ਲੈ ਕੇ ਜਾਂ ਫੀਡ ਲੈ ਕੇ ਡੰਗਰਾਂ ਦੇ ਲਈ ਲੋਕ ਜਾ ਰਹੇ ਹੈਗੇ ਨੇ। ਪਰ ਸਭ ਤੋਂ ਵੱਡਾ ਸਵਾਲ ਹੈ ਕਿ ਕਿਤੇ ਆਪਾਂ ਸਾਰੀ ਮਾਇਆ ਹੁਣੇ ਨਾ ਖਤਮ ਕਰ ਲਈਏ, ਜਦੋਂ ਪਾਣੀ ਉਤਰਨੇ ਨੇ, ਮੁੜ ਵਸੇਬੇ ਦੀ ਗੱਲ ਚੱਲਣੀ ਹੈ ਤਾਂ ਉਦੋਂ ਵੀ ਇਹਨਾਂ ਨੂੰ ਵੱਡੀ ਪੱਧਰ ਤੇ ਲੋੜ ਪੈਣੀ ਹੈ।
ਦੇਖੋ, ਸਾਰੇ ਇੰਤਜ਼ਾਮ ਹੋ ਜਾਣਗੇ ਔਰ ਮੈਨੂੰ ਇਹ ਲੱਗਦਾ ਹੈ ਕਿ ਅੱਜ ਜਿਸ ਤਰ੍ਹਾਂ ਮੈਂ ਹੁਣੇ ਕਹਿ ਕੇ ਹਟਿਆ ਕਿ ਇੱਕ NRI ਦਾ ਮੈਨੂੰ ਫੋਨ ਆਇਆ ਕਿ 20 ਲੱਖ ਰੁਪਏ ਦੇਣਾ ਚਾਹੁੰਦੇ ਨੇ, ਉਹ ਸਾਡੇ ਤੋਂ ਇਹੀ ਮਦਦ ਚਾਹੁੰਦੇ ਸੀ ਵੀ ਕਿਹੜੀ ਸੰਸਥਾ ਨੂੰ ਦੇਈਏ ਜਿਹਦੇ ਕਰਕੇ ਇਹ ਪੈਸਾ ਜਿੱਥੋਂ ਵਰਤੋਂ ਹੋਣੀ ਚਾਹੀਦੀ ਹੈ ਉੱਥੇ ਵਰਤਿਆ ਜਾਏ। ਔਰ ਉਸ ਤੋਂ ਇਲਾਵਾ 5-7 ਫੋਨ ਇਦਾਂ ਦੇ ਵੀ ਆਏ, ਕਈ ਤੇ ਸੈਨੀਟਰੀ ਪੈਡ ਦੇ ਟਰੱਕ ਭਰ ਕੇ ਉਹ ਵੀ ਜਿਹੜਾ ਉਸ ਹੜ੍ਹ ਪੀੜਿਤ ਏਰੀਆ ਦੇ ਵਿੱਚ ਭੇਜ ਰਹੇ ਨੇ। ਇੱਕ ਜਿਹੜੇ ਖੰਨਾ ਤੋਂ ਗੁਰਪ੍ਰੀਤ ਸਿੰਘ ਹੈਗੇ ਨੇ, ਉਹਨਾਂ ਦਾ ਕਹਿਣਾ ਸੀਗਾ ਵੀ ਅਸੀਂ ਜਿਹੜੇ ਡੰਗਰਾਂ ਦੀ ਦਵਾਈਆਂ ਔਰ ਡੰਗਰਾਂ ਦੇ ਵਾਸਤੇ ਜੋ ਵੀ ਚੀਜ਼ ਚਾਹੀਦੀ ਹੈ ਉਹਦੇ ਵਾਸਤੇ ਪੂਰਾ ਇੱਕ ਵੈਟਰਨਰੀ ਮੈਡੀਸਿਨ ਤੋਂ ਲੈ ਕੇ ਸਾਰੀ ਚੀਜ਼ਾਂ ਦੀ ਸਪਲਾਈ ਉੱਥੇ ਕਰਨ ਨੂੰ ਤਿਆਰ ਆ ਔਰ ਉਹ ਪਹੁੰਚ ਵੀ ਰਹੇ ਨੇ ਕੱਲ੍ਹ। ਹੁਣ ਇਦਾਂ ਦੇ ਹਾਲਾਤ ਦੇ ਵਿੱਚ ਲੋਕ ਤੇ ਕਾਫੀ ਵੱਡੇ ਪੱਧਰ ਦੇ ਉੱਤੇ ਆਪਣੇ ਆਪ ਵੀ ਲੱਗੇ ਹੋਏ ਨੇ ਔਰ ਲੋਕਾਂ ਦੇ ਨਾਲ ਸਮਾਜ ਸੇਵੀ ਸੰਸਥਾਵਾਂ ਵੀ ਲੱਗੀ ਹੋਈਆਂ, ਧਾਰਮਿਕ ਆਰਗੇਨਾਈਜੇਸ਼ਨ ਵੀ ਲੱਗੇ ਹੋਏ ਆ। ਪਰ ਇਸ ਸਾਰੇ ਕੇਸ ਦੇ ਵਿੱਚ ਮੈਨੂੰ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਤਾਰੀਫ ਕਰਨੀ ਚਾਹੀਦੀ ਹੈ। ਉਹ ਵੀ ਆਪਣੇ ਪੱਧਰ ਦੇ ਉੱਤੇ ਸ਼ੁਰੂ ਤੋਂ, ਹਾਲਾਂਕਿ ਸੁਪਰੀਮੋ ਉਹਨਾਂ ਨੂੰ ਅਸੀਂ ਵੀ ਆਪਣੇ ਪ੍ਰੋਗਰਾਮ ਦੇ ਵਿੱਚ ਕ੍ਰਿਟਿਸਾਈਜ਼ ਕੀਤਾ ਕਿ ਉਹ ਨਜ਼ਰ ਨਹੀਂ ਆਏ। ਉਸ ਦੌਰ ਦੇ ਵਿੱਚ ਜਦ ਸਭ ਤੋਂ ਜ਼ਿਆਦਾ ਲੋੜ ਸੀਗੀ, ਉਸ ਵਕਤ ਸੁਖਬੀਰ ਸਿੰਘ ਬਾਦਲ ਕਾਫੀ ਟਾਈਮ ਤੋਂ ਉਹ ਤਕਰੀਬਨ ਰੋਜ਼ ਹੀ ਉਹ ਹੜ੍ਹਾਂ ਦੀ ਸਥਿਤੀ ਦਾ ਜਾਇਜ਼ਾ ਲੈਣ ਵਾਸਤੇ ਔਰ ਈਵਨ 20,000 ਲੀਟਰ ਡੀਜ਼ਲ ਉਹਨਾਂ ਨੇ ਔਰ ਕਿਸੇ ਵੀ ਸਮਾਨ ਦੀ ਲੋੜ ਹੈਗੀ ਹੈ ਉਹਦੀ ਗੱਲ ਕੀਤੀ ਹੈ। ਅਕਾਲੀ ਦਲ ਦਾ ਵਰਕਰ ਵੀ ਬੜੇ ਵੱਡੇ ਪੱਧਰ ਦੇ ਉੱਤੇ ਹੜ੍ਹਾਂ ਦੇ ਹਾਲਾਤ ਨੂੰ ਕਾਬੂ ਕਰਨ ਵਾਸਤੇ, ਲੜਨ ਵਾਸਤੇ, ਲੋਕਾਂ ਨੂੰ ਰਿਲੀਫ ਪਹੁੰਚਾਉਣ ਵਾਸਤੇ ਲੱਗਿਆ ਹੋਇਆ ਹੈ। ਈਵਨ ਰਾਜਾ ਵੜਿੰਗ ਉਹਨਾਂ ਨੇ ਵੀ ਕੱਲ ਇੱਕ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹੀ ਕਿ 40 ਲੱਖ ਰੁਪਏ ਉਹਨਾਂ ਨੇ ਆਪਣੇ ਕਾਂਗਰਸ ਦੇ ਵਰਕਰਾਂ ਤੋਂ ਇਕੱਠੇ ਕੀਤੇ ਨੇ ਤੇ ਬੜੀ ਜਲਦੀ ਉਹ ਵੀ ਰਿਲੀਫ ਮਟੀਰੀਅਲ ਵੰਡਣ ਵਾਸਤੇ ਉੱਥੇ ਜਾਣਗੇ। ਹੁਣ ਬੀਜੇਪੀ ਦੇ ਵੀ ਕੁਝ ਲੋਕ ਲੱਗੇ ਤੇ ਹੋਏ ਨੇ, ਪਰ ਹਜੇ ਤੱਕ MODI ਸਾਹਿਬ ਵੱਲ PUNJAB ਦੇ ਲੋਕ ਦੇਖ ਰਹੇ ਨੇ ਕਿ ਅਫਗਾਨਿਸਤਾਨ ਦੇ ਵਿੱਚ ਭੂਕੰਪ ਆਉਣ ਤੋਂ ਤੁਸੀਂ ਇਮੀਡੀਏਟਲੀ ਰਿਲੀਫ ਮਟੀਰੀਅਲ ਭੇਜ ਦਿੰਦੇ ਹੋ ਔਰ PUNJAB ਦੇ ਲੋਕ ਕੀ PUNJAB ਦੇਸ਼ ਦਾ ਪਾਰਟ ਨਹੀਂ ਹੈਗਾ? ਹੁਣ PUNJAB ਦੇ ਵਾਸਤੇ ਦੋ ਸ਼ਬਦ ਹਮਦਰਦੀ ਦੇ ਨਹੀਂ ਬੋਲੇ ਜਾ ਰਹੇ। ਹੁਣ ਕੱਲ ਮਾਨ ਸਾਹਿਬ ਦੇ ਨਾਲ ਜਿਹੜੇ ਮੁੱਖ ਮੰਤਰੀ BHAGWANT MANN ਨੇ, ਉਹ MODI ਸਾਹਿਬ ਨੇ ਗੱਲਬਾਤ ਕੀਤੀ ਹੈ ਔਰ ਕੱਲ ਸ਼ਿਵਰਾਜ ਚੌਹਾਨ ਦਾ ਇੱਥੇ ਆਣਾ, ਮੈਨੂੰ ਲੱਗਦਾ ਹੈ ਕਿ ਮੌਕੇ ਤੇ ਕੋਈ ਨਾ ਕੋਈ ਅਨਾਉਂਸਮੈਂਟ ਉਹ ਵੱਡੀ ਕਰ ਸਕਦੇ।
ਬਾਸਕੋ ਸਾਹਿਬ, ਥੋੜਾ ਜਿਹਾ ਮੋੜਾ ਕੱਟਣਾ ਹੈਗਾ। ਮੈਨੂੰ ਯਾਦ ਆ ਜਾਂਦੀ ਹੈ ਜਸਵਿੰਦਰ ਭੱਲਾ ਤੇ ਪਿਛਲੇ ਦਿਨੀ ਰੁਖਸਤ ਹੋ ਗਏ ਦੁਨੀਆ ਤੋਂ, ਇਸ ਦੁਨੀਆ ਤੇ ਨਹੀਂ ਰਹੇ, ਪਰ ਉਹਨਾਂ ਦਾ ਵਿਅੰਗ ਬੜਾ ਇੱਕ ਮਸ਼ਹੂਰ ਸੀਗਾ ਕਿ ਅਕਾਲੀ ਛੱਡਨੇ ਆ ਤੇ ਕਾਂਗਰਸੀ ਫੜਨੇ ਆ, ਜਾਂ ਫਿਰ ਕਾਂਗਰਸੀ ਫੜਨੇ ਆ ਤੇ ਅਕਾਲੀ ਛੱਡਨੇ ਆ 5 ਸਾਲਾਂ ਬਾਅਦ। ਤੇ ਇੱਕ ਵਿਅੰਗ ਹੁਣ ਬੜਾ ਮਸ਼ਹੂਰ ਹੋਣ ਜਾ ਰਿਹਾ, ਕਿਉਂਕਿ ਇੱਕ ਵਿਧਾਇਕ ਆਮ ਆਦਮੀ ਪਾਰਟੀ ਦੇ ਬਾਹਰ ਆ ਰਹੇ ਨੇ ਤੇ ਦੂਜੇ ਨੂੰ ਅੰਦਰ ਧੱਕਣ ਜਾ ਰਹੇ ਨੇ। ਮੈਂ ਗੱਲ ਕਰ ਰਿਹਾ ਰਮਨ ਅਰੋੜਾ ਦੀ, ਕਹਿੰਦੇ ਇਜਾਜ਼ਤ ਉਹਨਾਂ ਦੀ ਜ਼ਮਾਨਤ ਜਿਹੜੀ ਆ ਹਾਈ ਕੋਰਟ ਤੋਂ ਮਨਜ਼ੂਰ ਹੋ ਗਈ ਹੈ, ਔਰ ਦੂਜੇ ਬੰਨੇ ਹਰਮੀਤ ਸਿੰਘ ਪਠਾਣਮਾਜਰਾ ਉਹਨਾਂ ਨੂੰ ਅੰਦਰ ਧੱਕਣ ਦੀਆਂ ਗੱਲਾਂ ਕਰ ਰਹੇ।
ਪਹਿਲੇ ਆਪਾਂ ਰਮਨ ਅਰੋੜਾ ਤੋਂ ਹੀ ਗੱਲ ਸ਼ੁਰੂ ਕਰਦੇ ਹਾਂ ਜਿਹੜੇ ਬਾਹਰ ਆ ਰਹੇ ਨੇ। ਰਮਨ ਅਰੋੜਾ ਨੂੰ ਮਈ ਦੇ ਮਹੀਨੇ ਦੇ ਵਿੱਚ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀਗਾ। ਆਰੋਪ ਸੀਗਾ ਕਿ ਇੱਕ ATP Sukhdev Vashisht, ਉਹਦੇ ਨਾਲ ਮਿਲ ਕੇ ਜਾਲੀ ਨੋਟਿਸ ਭੇਜੇ ਜਾਂਦੇ ਸੀ, ਫਿਰ ਬਾਅਦ ਚੋਂ MLA ਦੇ ਦਫ਼ਤਰ ਵਿੱਚ ਬੈਠ ਕੇ ਸਮਝੌਤੇ ਕਰਾਏ ਜਾਂਦੇ ਸੀ ਤੇ ਕਰੋੜਾਂ ਰੁਪਇਆ ਰਮਨ ਅਰੋੜਾ ਤੇ ਉਹਨਾਂ ਦੇ ਨਜ਼ਦੀਕੀਆਂ ਨੇ ਇਸ ਤਰੀਕੇ ਦੇ ਰੈਕੇਟ ਤੋਂ ਕਮਾਇਆ। ਹੁਣ ਇਹ ਐਲੀਗੇਸ਼ਨਸ ਲੱਗੇ, ਗ੍ਰਿਫਤਾਰ ਹੋਏ। ਗ੍ਰਿਫਤਾਰੀ ਤੋਂ ਬਾਅਦ ਨਾਭਾ ਜੇਲ੍ਹ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ ਸੀ, ਜਿੱਥੇ ਬਿਕਰਮ ਸਿੰਘ ਮਜੀਠੀਆ ਵੀ ਅੱਜਕੱਲ੍ਹ ਬੰਦ ਹੈਗੇ ਨੇ, ਤੇ ਉਹਨਾਂ ਦੀ ਅੱਜ ਹਾਈ ਕੋਰਟ ਤੋਂ ਜ਼ਮਾਨਤ ਹੋ ਜਾਂਦੀ ਹੈ। ਮੇਰੇ ਖਿਆਲ ਨਾਲ 3-4 ਵਾਰ ਉਹਨਾਂ ਨੇ ਆਪਣੀ ਪਟੀਸ਼ਨ ਬੇਲ ਦੀ ਲਾਈ ਸੀਗੀ, ਰਿਜੈਕਟ ਹੋ ਗਈ, ਪਰ ਹਾਈ ਕੋਰਟ ਨੇ ਅੱਜ ਉਹਨੂੰ ਤੇ ATP Sukhdev Vashisht, ਜਿਹਦੇ ਬਿਆਨਾਂ ਦੇ ਆਧਾਰ ਦੇ ਉੱਤੇ ਰਮਨ ਅਰੋੜਾ ਨੂੰ ਅਰੈਸਟ ਕੀਤਾ ਗਿਆ ਸੀ, ਉਹਨੂੰ ਵੀ ਅੱਜ ਬੇਲ ਮਿਲ ਗਈ ਹੈ। ਕਰਪਸ਼ਨ ਦੇ ਕੇਸ ਦੇ ਵਿੱਚ ਅਮਨ ਜੀ ਬਹੁਤ ਦੇਰ ਤੱਕ ਏਦਾਂ ਅੰਦਰ ਨਹੀਂ ਰਹਿੰਦੇ, ਬੇਲ ਹੋ ਜਾਂਦੀ ਹੁੰਦੀ ਹੈ। ਪਰ ਬੇਲ ਮਿਲਣ ਤੋਂ ਬਾਅਦ ਕੀ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ ਵਾਸਤੇ ਇੱਕ ਤਰੀਕੇ ਨਾਲ ਇੱਕ ਖਤਰੇ ਦੇ ਤੌਰ ਤੇ ਦੇਖਿਆ ਜਾ ਸਕਦਾ? ਬਿਲਕੁਲ ਠੀਕ। ਔਰ ਅੱਜ ਅਖਬਾਰਾਂ ਦੇ ਵਿੱਚ ਵੀ ਇਹ ਖਬਰ ਛਪੀ ਹੋਈ ਹੈ ਕਿ 10 ਤੋਂ ਵੱਧ ਇਦਾਂ ਦੇ MLA ਹੈਗੇ ਨੇ ਜਿਨ੍ਹਾਂ ਤੋਂ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ ਨੂੰ ਖਤਰਾ ਹੈ, ਤੇ ਅਗਰ ਉਹ ਮੂੰਹ ਖੋਲਣ ਤੇ ਫਿਰ ਅੱਗੇ ਚੱਲ ਕੇ ਪ੍ਰੋਬਲਮ ਆ ਸਕਦੀ।
ਇੱਕ ਸਵਾਲ ਇੱਕ ਨਿੱਕਾ ਜਿਹਾ ਲੈ ਲਿਓ ਕਿ ਜਿਸ ਤਰੀਕੇ ਦੇ ਨਾਲ ਹਰਮੀਤ ਸਿੰਘ ਪਠਾਣਮਾਜਰਾ ਬੋਲ ਰਹੇ ਨੇ, ਜਦੋਂ ਬਾਹਰ ਆਉਂਦੇ ਨੇ ਫਿਰ ਦੇਖਾਂਗੇ ਅੰਦਰਲੀਆਂ ਪਰਤਾਂ ਹੋਰ ਖੋਲਣਗੇ ਆਮ ਆਦਮੀ ਪਾਰਟੀ ਦੇ ਰਮਨ ਅਰੋੜਾ ਲੀਡਰ।
ਦੇਖੋ, ਮੇਰੀ ਇੱਕ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਨਾਲ ਕੁਝ ਦਿਨ ਪਹਿਲੇ ਗੱਲ ਹੋਈ ਸੀ, ਜਦ ਇਹ ਅਫਵਾਹ ਫੈਲੀ ਸੀਗੀ ਕਿ ਰਮਨ ਅਰੋੜਾ ਨੇ ਵਿਧਾਇਕੀ ਦੇ ਉਹ ਰਿਜ਼ਾਈਨ ਦੇ ਦਿੱਤਾ। ਉਹਨਾਂ ਦਾ ਹੀ ਇਹ ਗੱਲ ਕਹਿਣਾ ਸੀਗਾ, ਭਾਵੇਂ ਉਹ ਇੱਕ ਤਰੀਕੇ ਨਾਲ ਜਾਤੀ ਤੌਰ ਤੇ ਇਹ ਗੱਲ ਕਹਿ ਰਹੇ ਸੀ, ਕਹਿੰਦੇ ਨਹੀਂ ਰਮਨ ਅਰੋੜਾ ਕੋਲ ਵੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਖਿਲਾਫ ਬੜਾ ਕੁਝ ਹੈਗਾ ਔਰ ਇਹਨਾਂ ਦੇ ਕੋਲ ਵੀ ਰਮਨ ਅਰੋੜਾ ਦੇ ਖਿਲਾਫ ਬਹੁਤ ਕੁਝ ਹੈਗਾ। ਹੋ ਸਕਦਾ ਹੈ ਦੋਨਾਂ ਦੇ ਕੋਲ ਅਗਰ ਇੰਨਾ ਕੁਝ ਸਮਾਨ ਪਿਆ ਹੋਇਆ ਤੇ ਕੋਈ ਸਮਝੌਤਾ ਹੀ ਹੋ ਜਾਏ, ਪਰ ਇਹ ਸਮਝੌਤਾ ਹਰਮੀਤ ਸਿੰਘ ਪਠਾਣਮਾਜਰਾ ਦੇ ਨਾਲ ਨਹੀਂ ਹੋ ਪਾਇਆ। ਕੱਲ ਪਰਸੋਂ ਤੋਂ ਇਹ ਗੱਲ ਚੱਲ ਰਹੀ ਹੈ ਕਿ ਸਵੇਰੇ ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀ। ਅਰੈਸਟ ਕਰਨ ਦੀ ਖਬਰ ਹਜੇ ਚੱਲੀ ਵੀ ਨਹੀਂ ਸੀ ਜ਼ਿਆਦਾ, ਆ ਗਿਆ ਕਿ ਵੀ ਉਹ ਭੱਜ ਗਿਆ। ਭੱਜਣ ਤੋਂ ਬਾਅਦ ਕੱਲ ਮੰਗਲਵਾਰ ਦੇਰ ਰਾਤ ਨੂੰ ਇੱਕ ਵਾਰ ਫੇਰ PUNJAB ਪੁਲਿਸ ਉਸ ਡਬਰੀ ਪਿੰਡ ਜਿਹੜਾ ਕਰਨਾਲ ਦਾ ਹੈਗਾ, ਜਿੱਥੇ ਉਹ ਗਏ ਸੀਗੇ ਆਪਣੇ ਸਹੁਰਿਆਂ ਦੇ ਘਰ, ਉੱਥੇ ਫੇਰ ਪਹੁੰਚਦੀ ਹੈ। ਸਾਰੇ CCTV ਕੈਮਰੇ ਖੰਗਾਲੇ ਜਾਂਦੇ ਨੇ। ਹਜੇ ਇਹ ਖੰਗਾਲੇ ਜਾਣ ਦੀ ਖਬਰ ਵੀ ਬਾਹਰ ਨਹੀਂ ਆਈ ਸੀ, ਹਰਮੀਤ ਪਠਾਨ ਮਾਜਰਾ, ਜਿਨ੍ਹਾਂ ਦੇ ਬਾਰੇ ਚ ਇਹ ਗੱਲ ਕਹੀ ਜਾ ਰਹੀ ਸੀ ਕਿ ਉਹ ਹਜੇ ਪੁਲਿਸ ਦੀ ਹਿਰਾਸਤ ਦੇ ਵਿੱਚ ਹੀ ਹੈਗੇ ਨੇ, ਉਹ ਭੱਜ ਗਏ, ਗੋਲੀਆਂ ਚਲਾਈਆਂ, ਇਹ ਪਤਾ ਨਹੀਂ ਕਿਉਂ ਇਸ ਤਰੀਕੇ ਦੀ ਥਿਉਰੀ ਦੇ ਉੱਤੇ ਕੰਮ ਕੀਤਾ ਜਾ ਰਿਹਾ ਹੈ। ਉਹਨਾਂ ਦੀ ਇੱਕ ਨਵੀਂ ਵੀਡੀਓ ਆ ਜਾਂਦੀ ਹੈ। ਉਸ ਵੀਡੀਓ ਦੇ ਵਿੱਚ ਜਦ ਉਹਨਾਂ ਨੂੰ ਅਰੈਸਟ ਕਰਨ ਵਾਸਤੇ ਤੜਕੇ 4 ਵਜੇ ਦੀਵਾਰ ਟੱਪ ਕੇ PUNJAB ਪੁਲਿਸ ਦੇ ਅਧਿਕਾਰੀ, ਕਿਉਂਕਿ ਉਹ ਕਹਿੰਦੇ ਨੇ ਘੱਟ ਤੋਂ ਘੱਟ 7-8 ਐਸਪੀ ਰੈਂਕ ਦੇ ਅਧਿਕਾਰੀ, ਡੀਐਸਪੀ ਦੇ 7-8 ਰੈਂਕ ਅਫਸਰ ਔਰ ਉਸ ਤੋਂ ਇਲਾਵਾ 400 ਤੋਂ 500 ਪੁਲਿਸ ਦੇ ਮੁਲਾਜ਼ਮ ਉਹ ਅਰੈਸਟ ਕਰਨ ਵਾਸਤੇ ਆਉਂਦੇ ਨੇ। ਔਰ ਉਹਦੇ ਵਿੱਚ ਵਿਕਰਮਜੀਤ ਸਿੰਘ ਬਰਾੜ, ਜਿਹੜੇ PUNJAB ਦੇ ਐਨਕਾਊਂਟਰ ਸਪੈਸ਼ਲਿਸਟ ਦੇ ਨਾਂ ਤੇ ਜਾਣੇ ਜਾਂਦੇ ਨੇ, ਉਹ ਵੀ ਨਾਲ ਸੀਗੇ। ਉਹ ਕਹਿੰਦੇ ਆ ਇਹਨਾਂ ਨੂੰ ਆਪਾਂ ਲੰਗਰ ਪਾਣੀ ਛਕਾਉਣ ਦੇ ਬਹਾਨੇ ਇਹਨਾਂ ਨੂੰ ਪਰੌਂਠੇ ਪਰਾਂਠੇ ਛਕ ਰਹੇ ਸੀਗੇ ਔਰ ਗੱਲਬਾਤ ਹੋ ਚੁੱਕੀ ਸੀਗੀ ਤੇ ਉਹ ਪਿਛਲੇ ਦਰਵਾਜ਼ੇ ਤੋਂ ਨਿਕਲ ਗਏ। ਉਹ ਕਹਿੰਦੇ ਮੈਂ ਪੁਲਿਸ ਤੇ ਗੋਲੀ ਨਹੀਂ ਚਲਾਈ, ਬਲਕਿ ਪੁਲਿਸ ਨੇ ਮੇਰੇ ਉੱਤੇ ਗੋਲੀ ਚਲਾਈ ਹੈ। ਔਰ ਉਹ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਵੀ ਹੈਗੀ ਹੈ ਗੱਲ। ਔਰ ਆਉਣ ਵਾਲੇ ਟਾਈਮ ਵਿੱਚ ਹਰਮੀਤ ਸਿੰਘ ਪਠਾਨ ਮਾਜਰਾ ਹੋਰ ਵੀ ਕਈ ਵੱਡੇ ਖੁਲਾਸੇ ਕਰ ਸਕਦੇ ਨੇ। ਇਸ ਗੱਲ ਦਾ ਡਰ ਸਰਕਾਰ ਨੂੰ ਜ਼ਰੂਰ ਸਤਾ ਰਿਹਾ ਹੋਵੇਗਾ। ਦੇਖਦੇ ਹਾਂ ਹੁਣ ਉਹ ਖੁਲਾਸੇ ਕਰਦੇ ਨੇ ਜਾਂ ਫਿਰ ਕੋਈ ਕੰਪਰੋਮਾਈਜ਼ ਕਰਦੇ ਨੇ, ਪਰ ਜਿਸ ਤਰੀਕੇ ਨਾਲ ਉਹ ਆਪਣੀ ਗੱਲਾਂ ਨੂੰ ਅੱਗੇ ਵਧਾ ਰਹੇ ਨੇ, ਲੱਗਦਾ ਨਹੀਂ ਕਿ ਪਠਾਨ ਮਾਜਰਾ ਹੋਣਾ ਕਿਸੇ ਵੀ ਕੰਪਰੋਮਾਈਜ਼ ਦੇ ਮੂਡ ਦੇ ਵਿੱਚ ਹੈਗੇ ਨੇ।
ਬਾਸਕਰ ਸਾਹਿਬ, ਇਹ ਚੀਜ਼ਾਂ ਬੜੀਆਂ ਵੱਡੀਆਂ ਹੋ ਗਈਆਂ, ਜਿਸ ਤਰੀਕੇ ਨਾਲ ਕਿਹਾ ਜਾ ਰਿਹਾ ਕਿ ਵੀਡੀਓ ਜਾਂ ਬਿਆਨ ਦੇਣ ਤੋਂ ਪਹਿਲਾਂ ਹਰਮੀਤ ਸਿੰਘ ਪਠਾਨ ਮਾਜਰਾ ਦੇ ਉੱਪਰ 25 ਤਰੀਕ ਨੂੰ ਗ੍ਰਿਫਤਾਰੀ ਸੀ ਜਾਂ ਮਾਮਲਾ ਦਰਜ ਹੋਇਆ ਸੀ, ਇਸ ਤਰ੍ਹਾਂ ਦੀਆਂ ਚਰਚਾਵਾਂ ਚੱਲਦੀਆਂ ਹੈਗੀਆਂ ਨੇ। ਫਿਰ ਲੱਗਦਾ ਹੈ ਕਿ ਹਰਮੀਤ ਸਿੰਘ ਪਠਾਨ ਮਾਜਰਾ ਗਲਤ ਨੇ ਜਾਂ ਫਿਰ ਸਰਕਾਰ ਇਸ ਮੁੱਦੇ ਦੇ ਲੈ ਕੇ ਕਿਤੇ ਵੀ ਹੋਰ ਖੁਲਾਸੇ ਨਾ ਕਰ ਦੇਣ, ਇਸ ਲਈ ਚੱਕ ਲਿਆ?
ਦੇਖੋ, ਇਹ ਇੱਕ ਚਰਚਾ ਦਾ ਵਿਸ਼ਾ ਤੇ ਬਣਿਆ ਹੋਇਆ PUNJAB ਦੇ ਵਿੱਚ ਕਿ ਹਰਮੀਤ ਸਿੰਘ ਜਿਹੜਾ ਪਠਾਨ ਮਾਜਰਾ ਨੇ ਆਪਣੇ ਬਿਆਨ ਪਾਰਟੀ ਦੀ ਲੀਡਰਸ਼ਿਪ ਦੇ ਖਿਲਾਫ ਦਿੱਤੇ, ਇਸ ਕਰਕੇ ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ ਸੀ, ਜਾਂ ਉਹਨਾਂ ਨੂੰ ਅਰੈਸਟ ਕੀਤਾ ਜਾ ਰਿਹਾ ਸੀ ਇਸ ਕਰਕੇ ਪਠਾਨ ਮਾਜਰਾ ਨੇ ਆਪਣੀ ਸਰਕਾਰ ਜਾਂ ਆਪਣੀ ਲੀਡਰਸ਼ਿਪ ਦੇ ਖਿਲਾਫ ਬਿਆਨ ਦਿੱਤੇ। ਹੁਣ ਦੋਨਾਂ ਦੇ ਵਿੱਚੋਂ ਇੱਕ ਗੱਲ ਤੇ ਸੱਚ ਹੈਗੀ ਹੈ, ਪਰ ਜਿਹੜਾ ਬਲਤੇਜ ਪੰਨੂ ਹੋਣਾ ਉਹ ਜਿਹੜੀ ਗੱਲ ਕਹਿ ਰਹੇ ਸੀਗੇ, ਜਦ ਕਹਿ ਰਹੇ ਸੀ ਕਿ ਵੀ ਪਠਾਨ ਮਾਜਰਾ ਨੂੰ ਫੜਿਆ ਜਾਣਾ ਸੀ, 26 ਤਰੀਕ ਨੂੰ ਇਹ ਐਪਲੀਕੇਸ਼ਨ ਆਈ ਸੀ, ਨਵਾਂ ਕੇਸ ਦਰਜ ਹੋਇਆ ਸੀਗਾ। ਪਰ ਆਪਣਾ ਅਮਨ ਜੀ, ਇੱਕ ਗੱਲ ਦੇਖਣ ਵਾਲੀ ਹੈ ਕਿ ਪਠਾਨ ਮਾਜਰਾ ਕੋਈ ਇੰਨੇ ਵੱਡੇ ਮੁਜਰਿਮ ਸੀਗੇ ਜਿਨ੍ਹਾਂ ਨੂੰ 500 ਦੇ ਕਰੀਬ, ਅਗਰ ਉਹ ਪਠਾਨ ਮਾਜਰਾ ਦੀ ਗੱਲ ਆਪਾਂ ਮੰਨ ਕੇ ਚੱਲੀਏ, ਪੁਲਿਸ ਵਾਲੇ ਰਾਤ ਦੇ ਹਨੇਰੇ ਦੇ ਵਿੱਚ ਉਹਨਾਂ ਨੂੰ ਫੜਨ ਜਾਂਦੇ ਨੇ। ਔਰ ਇਹ ਫੜੋ ਫੜਾਈ ਤੇ ਤਾਂ ਹੀ ਹੋ ਰਹੀ ਸੀ ਨਾ, ਇੱਕ ਦਿਨ ਪਹਿਲੇ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਸੀਗਾ, ਤੇ ਕਿਸੇ ਨਾ ਕਿਸੇ ਜਗ੍ਹਾ ਇਹ ਕੇਸ ਔਰ ਪਠਾਨ ਮਾਜਰਾ ਦੇ ਬਿਆਨ ਇੱਕ ਦੂਜੇ ਨਾਲ ਲਿੰਕ ਜ਼ਰੂਰ ਹੁੰਦੇ ਨੇ। ਔਰ ਇਸ ਕਰਕੇ ਪਠਾਨ ਮਾਜਰਾ ਦੀ ਮੁਸ਼ਕਿਲਾਂ ਜਾਂ ਉਹਨੂੰ ਅਰੈਸਟ ਕਰਨ ਵਾਸਤੇ ਇੱਕ ਤਰੀਕੇ ਨਾਲ ਫੌਜ ਭੇਜਣਾ, ਉਹ ਇੱਕ ਦੂਜੇ ਨਾਲ ਗੱਲਾਂ ਲਿੰਕ ਹੋ ਰਹੀ ਹੈ।
ਬਿਲਕੁਲ ਜੀ, ਇਹ ਮਾਮਲਾ ਤੇ ਚੱਲ ਹੀ ਰਿਹਾ ਹੈਗਾ। ਆਉਣ ਵਾਲੇ ਦਿਨਾਂ 'ਚ ਦੇਖਦੇ ਹਾਂ ਕਿ ਇਹਦੇ ਉੱਪਰ ਕੀ ਹੋਰ ਪੜਤਾਂ ਜਿਹੜੀਆਂ ਖੁੱਲਦੀਆਂ ਹੈਗੀਆਂ ਨੇ। ਬਾਸਕਰ ਸਾਹਿਬ, ਜਦੋਂ ਆਪਾਂ ਹੜ੍ਹਾਂ ਦੀ ਗੱਲ ਕਰ ਰਹੇ ਸੀਗੇ ਤਾਂ ਇੱਕ ਚੀਜ਼ ਮੈਂ ਸਕਿਪ ਕਰ ਗਿਆ ਕਿ ਕੇਂਦਰ ਬੋੜੀ ਹੈ ਮੁਆਵਜ਼ੇ ਨੂੰ ਲੈ ਕੇ ਜਾਂ ਕੋਈ ਐਲਾਨ ਉਹਦੇ ਵੱਲੋਂ ਕੀਤਾ ਗਿਆ ਕਿ ਜਾਂ ਫਿਰ ਹਜੇ ਵੇਟ ਕਰ ਰਹੇ ਨੇ, ਕਿਸ ਚੀਜ਼ ਦਾ ਵੇਟ ਕਰ ਰਹੇ ਨੇ ਵੀ PUNJAB ਪੂਰਾ ਡੁੱਬ ਜੂਗਾ ਫਿਰ ਵੜਨਗੇ ਉਹ?
ਨਹੀਂ, ਦੇਖੋ, ਕੱਲ ਆ ਰਹੇ ਨੇ ਸ਼ਿਵਰਾਜ ਚੌਹਾਨ, ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਹੁਣੇ ਕਹਿ ਕੇ ਹਟੇ ਹਾਂ। ਉਸ ਤੋਂ ਬਾਅਦ ਕੱਲ 5:30 ਵਜੇ ਜਿਹੜੀ ਅੰਮ੍ਰਿਤਸਰ ਦੇ ਵਿੱਚ ਉਹਨਾਂ ਦੀ ਪ੍ਰੈਸ ਕਾਨਫਰੰਸ ਹੈ, ਹੋ ਸਕਦਾ ਉਹਦੇ ਵਿੱਚ ਕੋਈ ਸਪੌਂਟੇਨੀਅਸ ਕਹਿ ਲਓ ਜਾਂ ਫੌਰੀ ਤੌਰ ਦੇ ਉੱਤੇ ਕੋਈ ਆਰਥਿਕ ਪੈਕੇਜ ਜਾਂ ਫਸਲਾਂ ਦੇ ਨੁਕਸਾਨ ਦਾ ਕੋਈ ਮੁਆਵਜ਼ੇ ਦੀ ਗੱਲ ਉਹ ਕਰਨ। ਲੇਕਿਨ ਹਜੇ ਤੱਕ ਤੇ ਕੇਂਦਰ ਸਰਕਾਰ ਨੇ ਭਾਵੇਂ ਅਫਗਾਨਿਸਤਾਨ ਨੂੰ ਰਿਲੀਫ ਮਟੀਰੀਅਲ ਭੇਜਤਾ ਹੋਵੇ, ਪਰ PUNJAB ਦੇ ਵਾਸਤੇ ਇੱਕ ਪੈਸਾ ਵੀ ਹਜੇ ਤੱਕ ਜਿਹੜਾ ਖਾਸ ਕਰਕੇ ਹੜ੍ਹਾਂ ਦੀ ਸਥਿਤੀ ਦੇ ਵਾਸਤੇ ਉਹ ਹਜੇ ਤੱਕ ਬੀਜੇਪੀ ਜਾਂ ਕੇਂਦਰ ਦੀ ਲੀਡਰਸ਼ਿਪ ਨੇ ਨਹੀਂ ਭੇਜਿਆ।
ਬਿਲਕੁਲ ਜੀ, ਆਸ ਤੇ ਉਮੀਦ ਕਰਦੇ ਹਾਂ ਕਿ ਅੱਜ ਜੇਕਰ ਸ਼ਿਵਰਾਜ ਚੌਹਾਨ ਕੋਈ ਐਲਾਨ ਕਰ ਦੇਣ ਤਾਂ ਬਹੁਤ ਵਧੀਆ ਗੱਲ ਹੋਊਗੀ, ਕਿਉਂਕਿ ਲੋਕ ਚਿੰਤਾ ਦੇ ਵਿੱਚ ਨੇ, ਲੋਕਾਂ ਨੂੰ ਦਿੱਕਤ ਦੇ ਵਿੱਚ ਨੇ, ਸਮੱਸਿਆਵਾਂ ਆ ਰਹੀਆਂ ਨੇ ਔਰ ਵੱਡਾ ਰਾਹਤ ਪੈਕੇਜ ਜੇਕਰ ਦੇ ਜਾਣ ਤਾਂ ਕੋਈ ਨਾ ਕੋਈ PUNJAB ਦੇ ਵਿੱਚ ਜਿਹੜਾ ਲੋਕਾਂ ਦਾ ਨੁਕਸਾਨ ਹੋਇਆ ਉਸ ਦੀ ਭਰਪਾਈ ਜਿਹੜੀ ਹੈ ਜ਼ਰੂਰ ਕੀਤੀ ਜਾ ਸਕਦੀ ਹੈ। ਭਾਸਕਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਇਹ ਵਿਚਾਰਾਂ ਸਾਡੇ ਦਰਸ਼ਕਾਂ ਨਾਲ ਸਾਂਝੇ ਕੀਤੀਆਂ, ਤੁਹਾਡਾ ਧੰਨਵਾਦ।
ਧੰਨਵਾਦ ਅਮਨ ਜੀ।